ਦਿਨ ਥੋਰੜੇ ਥੱਕੇ ਪਿਆ ਪੁਰਾਣਾ ਚੋਲਾ। ਸੱਜਣ ਮੇਰੇ ਰੰਗਲੇ, ਸੱਜਣ ਮੇਰੇ ਰੰਗਲੇ, ਜਿਹੜੇ ਜਵਾਨੀ 'ਚ ਤੁਹਾਡੇ ਸੰਗੀ ਸਾਥੀ ਨੇ, ਬੜੇ ਰੰਗ ਮਾਣਨ ਵਾਲੇ ਨੇ। ਔਰ ਦੂਸਰਾ, ਮੇਰੇ ਸੱਜਣ ਮੇਰੇ ਨੇਤਰ, ਮੇਰੀ ਸਰਵਣ ਸ਼ਕਤੀ, ਮੇਰੀ ਬੋਲਣ ਸ਼ਕਤੀ, ਮੇਰੀ ਸੋਚਣ ਸ਼ਕਤੀ, ਇਹ ਵੀ ਸਾਰੇ ਇਹਨਾਂ ਹੀ ਰੰਗਾਂ ਦੇ ਵਿੱਚ ਪਏ ਨੇ। ਸੱਜਣ ਮੇਰੇ ਰੰਗਲੇ, ਪਰ ਇਹ ਨਹੀਂ ਪਤਾ ਕਿ ਜਾਏ ਸੁੱਤੇ ਜੀਰਾਨ। ਇਹ ਅੱਜ ਇਹਨਾਂ ਦੇ ਨਾਲ ਸਭ ਕੁਝ ਟਿਮ ਟਿਮ ਹੁੰਦਾ ਦੇਖਦੇ ਹੋ, ਸੁਣਦੇ ਹੋ, ਕੱਲ੍ਹ ਨੂੰ ਇਹਨਾਂ ਦੇ ਸਮੇਤ ਹੀ ਜਾ ਕੇ ਤੁਸੀਂ ਕਬਰਸਤਾਨ 'ਚ ਮੜੀਆਂ 'ਚ ਪੈਣਾ ਹੈ। ਸੱਜਣ ਮੇਰੇ ਰੰਗਲੇ, ਜਾਏ ਸੁੱਤੇ ਜੀਰਾਨ, ਕਬਰਸਤਾਨ, ਮੜੀਆਂ, ਗੋਰ, ਜਾਏ ਸੁੱਤੇ ਗੋਰ ਨਿਮਾਣੀ ਛੱਡ ਕਰੇ, ਨਿਘਰਿਆਂ ਘਰ ਆਓ। ਉਹ ਸੱਦਾ ਦੇ ਰਹੀ ਹੈ ਕਿ ਤੂੰ ਨਿਘਰਾ ਹਾ ਨਹੀਂ ਤੇਰਾ ਘਰ, ਆਪਣੇ ਘਰ ਆ ਜਾ, ਇਹਨਾਂ ਨੇ ਨਹੀਂ ਰੱਖਣਾ ਤੈਨੂੰ ਘਰ 'ਚ, ਅਖੀਰ ਨੂੰ ਮੇਰੀ ਬੁੱਕਲ 'ਚ ਹੀ ਆਉਣਾ, ਮੈਂ ਹੀ ਸਾਂਭਣਾ ਹੈ ਤੈਨੂੰ। ਗੋਰ ਨਿਮਾਣੀ ਛੱਡ ਕਰੇ, ਛੱਡ ਨਾ ਸੱਦਾ ਦੇ ਰਹੀ ਹੈ। ਨਿਘਰਿਆਂ ਘਰ ਆਓ, ਸ਼ਰਪਰ ਮੈਥੇ ਆਵਣਾ, ਪੱਕਾ ਯਕੀਨ ਕਰ ਲੈ, ਸ਼ਰਪਰ ਪੱਕਾ, ਮੇਰੇ ਕੋਲ ਆਏ ਤੋਂ ਬਿਨਾਂ ਤੇਰੀ ਖਲਾਸੀ ਨਹੀਂ ਹੋਣੀ ਹੈ। ਸਰਪਰ ਮੈਥੇ ਆਵਣਾ, ਮਰਨੋਂ ਨਾ ਡਰਿਆਓ। ਡਰਦਾ ਕਾਹਦੇ ਵਾਸਤੇ ਹੈ? ਆਉਣਾ ਹੀ ਪੈਣਾ ਹੈ। ਸੱਜਣ ਮੇਰੇ ਰੰਗਲੇ, ਜਾਏ ਸੁੱਤੇ ਜੀਰਾਨ, ਹਮ ਭੀ ਵੰਜਾਂ ਡੁੰਮਣੀ, ਰੋਵਾਂ ਝੀਣੀ ਬਾਨ। ਹਮ ਭੀ ਵੰਜਾਂ, ਵੰਜਾਂ ਨਾਮ ਕਿ ਜਿਸ ਨੂੰ ਬਾਕੀ ਜਿੱਧਰ ਨੂੰ ਗਏ ਨੇ, ਇੱਧਰ ਨੂੰ ਮੈਨੂੰ ਵੀ ਵੰਜਣਾ ਪੈਣਾ, ਮੈਨੂੰ ਵੀ ਤੁਰਨਾ ਪੈਣਾ ਹੈ। ਉਸ ਰਸਤੇ ਨੂੰ ਦੇਖ ਕੇ ਜੇ ਮੈਂ ਨਹੀਂ ਕੀਤਾ ਜਪ ਤਪ ਤੇ ਅੱਜ ਮੇਰੇ ਗਲ ਵਿੱਚ ਰੋਣਾ ਪਿਆ ਹੈ, ਅੱਗਾ ਡਰਾ ਰਿਹਾ ਹੈ ਮੈਨੂੰ। ਹਮ ਭੀ ਵੰਜਾਂ ਡੁੰਮਣੀ, ਰੋਵਾਂ ਝੀਣੀ ਬਾਨ। ਕੀ ਨਾ ਸੁਨੇਹੀ ਗੋਰੀਏ, ਐ ਜਿੰਦੜੀ, ਐ ਬੰਦੇ, ਕੀ ਨਾ ਸੁਨੇਹੀ ਗੋਰੀਏ ਆਪਣ ਕੰਨੀ ਸੋਏ। ਤੂੰ ਸੁਣਿਆ ਨਹੀਂ ਕਿ ਇਸ ਜੱਗ ਤੋਂ ਕਿਹੜੇ ਕਿਹੜੇ ਤੁਰ ਗਏ ਨੇ।
ਕਿਹੜੇ ਕਿਹੜੇ ਤੁਰ ਗਏ ਨੇ। ਇੱਥੇ ਲੰਕਾ ਗੜ੍ਹ ਸੋਨੇ ਕਾ ਭਈਆ, ਮੂਰਖ ਰਾਵਣ ਕਿਆ ਲੈ ਗਿਆ। 1 ਲੱਖ ਪੂਤ 1.25 ਲੱਖ ਨਾਤੀ, ਤੈ ਰਾਵਣ ਘਰ ਦੀਆ ਨਾ ਬਾਤੀ। ਕੀ ਨਾ ਸੁਨੇਹੀ ਗੋਰੀਏ, ਆਪਣ ਕੰਨੀ ਸੋਏ। ਉਹ ਕੀ ਤੂੰ ਸੁਣਿਆ ਨੀ ਜਿੰਦੜੀਏ ਮੇਰੀਏ, ਕਿਹੜੇ ਕਿਹੜੇ ਤੁਰ ਗਏ ਜੱਗ ਤੋਂ। ਕੀ ਸੁਣਿਆ ਨੀ ਜਿੰਦੜੀਏ ਮੇਰੀਏ, ਕਿਹੜੇ ਕਿਹੜੇ ਤੁਰ ਗਏ ਜੱਗ ਤੋਂ।